ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ ਤੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ ਹੋਵੋਗੇ, ਤੇ ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਸਵੇਰ ਦੇ ਤੇ ਸਵੇਰ ਦੇ ਹੋ ਗਏ ਨੇ ਸਾਢੇ ਨੌ ਤੇ ਆਪਾਂ ਹੁਣ ਦੁਪਹਿਰਾਂ ਲਈ ਲੱਗੇ ਆ ਮਾਵਾਂ ਛੋਲਿਆਂ ਦੀ ਦਾਲ ਧਰਨ। ਇਹ ਮੈਂ ਸਾਰੀ ਚੁਗ ਲਈ ਆ ਤੇ ਬਾਹਰ ਚੁੱਲ੍ਹੇ ਤੇ ਰੱਖ ਦਿੱਤਾ ਪਾਣੀ, ਤੇ ਕਿਉਂਕਿ ਗੰਨਾ ਲਗਾਉਂਦੇ ਪਏ ਨੇ। ਗੰਨਾ ਤੇ ਵੈਸੇ ਲੇਟ ਹੀ ਹੈ, ਚਲੋ ਹੁਣ ਲਾਉਣਾ ਪੈਣਾ ਕਿਉਂਕਿ ਕਣਕ ਵਾਲਾ ਗੰਨਾ ਸੀ ਤੇ ਉਹ ਲਾਉਣਾ ਹੀ ਪੈਣਾ। ਤੇ ਸਾਰੇ ਜਣੇ ਲੱਗੇ ਹੋਏ ਬੀ ਬਣਾਉਣ ਤੇ ਮੇਰੇ ਵਾਲ ਵੇਖੋ ਸਾਰੇ ਚਿੱਟੇ ਹੋ ਗਏ, ਮੈਂ ਬੁੱਢੀ ਹੋ ਗਈ ਬੁੱਢੀ। ਤੇ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਆ, ਬਲੈਕ ਆਊਟ ਹੁੰਦਾ ਜਾਂ ਨਹੀਂ ਹੁੰਦਾ। ਸਾਡੇ ਤੇ ਅਜੇ ਵੀ ਹੁੰਦਾ ਵਾ, ਲੇਕਿਨ ਬਹੁਤ ਜ਼ਿਆਦਾ ਖਤਰਾ, ਡਰ ਲੱਗਦਾ ਪਿਆ ਸੀ। ਤੇ ਰਾਤ ਸਾਰੀ ਸਾਰੀ ਰਾਤ ਜਿਹੜੀ ਨੀਂਦ ਨਹੀਂ ਸੀ ਆਉਂਦੀ ਮੈਨੂੰ, ਤਾਂ ਵੈਸੇ ਆਉਂਦੀ ਨਹੀਂ ਨਾ ਜਦੋਂ ਇੱਕ ਧਮਾਕਾ ਹੋ ਜੇ। ਸਾਡੇ ਲਾਗੇ ਲਾਗੇ ਧਮਾਕੇ ਹੁੰਦੇ ਰਹੇ ਆ, ਤੇ ਲਾਗੇ ਸਾਡੇ ਜਿਹੜਾ ਡਰੋਨ ਡਿੱਗਾ ਸੀ ਤੇ ਉਹਨੇ ਵੀਹ ਫੁੱਟ ਜਿਹੜਾ ਡੂੰਘਾ ਟੋਇਆ ਪਾ ਤਾ। ਇਹ ਆ ਵੀ ਜਾਨੀ ਮਾਲੀ ਜਿਹੜਾ ਮ ਨੁਕਸਾਨ ਨਹੀਂ ਹੋਇਆ, ਪਰ ਪੈਲੀ ਵਿੱਚ ਡਿੱਗਾ ਸੀ ਤੇ ਵੀਹ ਫੁੱਟ ਜਿਹੜਾ ਡੂੰਘਾ ਪਾ ਦਿੱਤਾ ਟੋਇਆ ਰਾਜੂ ਬੇਲੇ, ਖਬਰ ਆ ਗਈ ਹੋਣੀ। ਤੇ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਸਾਰਿਆਂ ਦੇ ਕਿੱਦਾਂ ਦਾ ਮਾਹੌਲ, ਥੋੜ੍ਹਾ ਸ਼ਾਂਤ ਹੋਇਆ ਵਾ ਕਿ ਜਾਂ ਅਜੇ ਵੀ ਵਿਗੜਿਆ ਪਿਆ ਵਾ। ਸਾਡੇ ਤੇ ਵੈਸੇ ਅਜੇ ਵੀ ਚੱਲਦੇ ਗੋਲੇ ਗੋਲੇ ਡਰੈਨਾਂ 'ਚ, ਡਰੋਨਾਂ ਜਿਹੜੀਆਂ ਚੜ੍ਹਦੀਆਂ ਰਹਿੰਦੀਆਂ ਤੇ ਡਰ ਲੱਗਦਾ ਰਹਿੰਦਾ ਵਾ, ਤੇ ਬਹੁਤ ਮੁਸ਼ਕਲ ਹੋਈ ਪਈ ਆ। ਕਦੀ ਸੋਚਿਆ ਨਹੀਂ ਸੀ ਵੀ ਇਹ ਵੀ ਦਿਨ ਆਊਗਾ। ਜੋ ਸੋਚੀਦਾ ਵੇ ਹੁੰਦਾ ਨਹੀਂ ਆ। ਉਮੀਦਾਂ ਬੜੀਆਂ ਜੇ ਗਾਂਹ ਦੀਆਂ ਕੁਛ, ਤੇ ਪਰ ਜਿੱਦਾਂ ਦਾ ਮਾਹੌਲ ਚਾਲ ਲੱਗਦਾ ਪਿਆ ਵਾ ਤਾਂ ਮੈਨੂੰ ਨਹੀਂ ਲੱਗਦਾ ਵੀ ਗਾੜੀ ਕੁਛ ਹੋਊਗਾ। ਚਲੋ ਹੁਣ ਰੋਟੀ ਪਾਣੀ ਕਰੀਏ ਫਿਰ, ਕਿਉਂਕਿ ਬਾਹਰ ਚੁੱਲ੍ਹੇ 'ਤੇ ਪਾਣੀ ਰੱਖਿਆ, ਪਾਣੀ ਗਰਮ ਹੋ ਗਿਆ, ਹੁਣ ਮੈਂ ਦਾਲ ਧੋ ਕੇ ਪਾਵਾਂ।
ਲੋ ਜੀ, ਕੁੱਕਰ ਵਿੱਚ ਦਾਲ, ਲੂਣ ਲੂਣ ਹਲਦੀ ਪਾ ਕੇ ਮੈਂ ਕੁੱਕਰ ਦਿੱਤਾ ਬੰਦ ਕਰ। ਹੁਣ ਦਾਲ ਰਿੱਝਦੀ ਰਹੇਗੀ ਤੇ ਮੈਂ ਆਪਣੀ ਜਿਹੜੀ ਅੰਦਰ ਤੜਕੇ ਦੀ ਤਿਆਰੀ ਕਰਦੀ ਰਵਾਂਗੀ, ਕਿਉਂਕਿ ਗਰਮੀ ਬੜੀ ਬਾਹਰ ਤੇ ਦਸ ਗਿਆਰਾਂ ਵਜੇ ਤੱਕ ਸਾਡੇ ਰਹਿੰਦੀ ਹੈ ਛਾਂ ਚੌਂਕੇ 'ਤੇ, ਤੇ ਉਹਨਾਂ ਤੱਕ ਆਪਾਂ ਰੋਟੀ ਪਾਣੀ ਕਰਾਂਗੇ ਸਾਰਿਆਂ ਦਾ। ਤੇ ਹੱਲੇ ਤੇ ਚੱਲਦੇ, ਹੱਲੇ ਤੇ ਜਿਹੜੇ ਗੰਨਾ ਲਾਉਂਦੇ ਪਏ ਨੇ। ਤੇ ਜਿਹੜਾ ਸਾਡੇ ਧਮਾਕਾ ਹੋਇਆ ਸੀ ਸਾਡੇ ਲਾਗੇ ਵੀਹ ਫੁੱਟ ਡੂੰਘਾ ਪਿਆ, ਉਹਨੇ ਸਾਨੂੰ ਇੰਨਾ ਡਰਾ ਦਿੱਤਾ, ਇੰਨਾ ਡਰਾ ਦਿੱਤਾ ਕਿ ਜਿਸ ਦਿਨ ਧਮਾਕਾ ਹੋਇਆ ਸੀ ਮਨੇਰ ਪੌਣੇ ਪੰਜ, ਪੰਜ ਵਜੇ, ਪੰਜ ਵਜਣ 'ਚ ਦਸ ਮਿੰਟ ਘੱਟ ਸੀ, ਸਾਡੇ ਸ਼ੀਸ਼ੇ ਜਿਹੜੇ ਦਰਵਾਜ਼ੇ ਇੰਨੇ ਜ਼ੋਰ 'ਚ ਵੱਜੇ ਜਿੱਦਾਂ ਕਿਸੇ ਨੇ ਧੱਕਾ ਮਾਰਿਆ ਹੁੰਦਾ। ਉਹ ਦਿਨ ਦਾ ਦਿਲ ਜਿਹੜਾ ਬਹੁਤ ਜ਼ਿਆਦਾ ਡਰਦਾ। ਡਰੋਨ ਲੰਘਦੇ ਉੱਪਰੋਂ ਦੀ ਅਜੇ ਵੀ, ਪਰ ਧਮਾਕੇ ਹੁੰਦੇ ਰਹਿੰਦੇ ਅਤੇ ਕਾਫੀ ਜਿਹੜਾ ਜੇ ਡਰ ਲੱਗਦਾ ਰਹਿੰਦਾ। ਅਤੇ ਰੱਬ ਕਰੇ ਸਾਰਾ ਕੁਛ ਸ਼ਾਂਤ ਹੋ ਜਾਏ, ਪਹਿਲਾਂ ਵਾਂਗੂ ਮਾਹੌਲ ਹੋ ਜਾਏ। ਪਹਿਲਾਂ ਸਭ ਕੁਛ ਠੀਕ ਚੱਲਦਾ ਪਿਆ ਸੀ, ਨਾ ਹੀ ਇੰਨਾ ਡਰ ਲੱਗਦਾ ਸੀ, ਹਨੇਰੇ ਸਨੇਰੇ ਜਿੱਦਾਂ ਮਰਜ਼ੀ ਆਉਂਦੇ ਰਹੋ, ਖੁਸ਼ ਰਹਿੰਦੇ ਸਾਰੇ, ਆਜ਼ਾਦ ਸੀ। ਪਰ ਹੁਣ ਬਹੁਤ ਜ਼ਿਆਦਾ ਸਹਿਮੇ ਪਈ ਦੁਨੀਆ, ਡਰ ਲੱਗਦਾ ਪਿਆ ਵਾ। ਚਲੋ ਬਾਬਾ ਨਾਨਕ ਕਿਤੇ ਠੀਕ ਠਾਕ ਕਰੇਗਾ। ਲਓ ਜੀ, ਹੁਣ ਤੜਕਾ ਕੱਟੀਏ ਤੇ ਤੜਕੇ ਦਾ ਮੈਂ ਸਾਰਾ ਸਮਾਨ ਰੱਖ ਲਿਆ ਤੇ ਹੁਣ ਆਪਾਂ ਇਹਦੀ ਤਿਆਰੀ ਕਰਕੇ ਤੇ ਦਾਲ ਨੂੰ ਲਗਾਵਾਂਗੇ ਤੜਕਾ। ਤੇ ਇਹ ਮੈਂ ਟਮਾਟਰ ਆਪਣੇ ਤੋੜੇ ਨੇ, ਥੋੜ੍ਹੇ ਥੋੜ੍ਹੇ ਲਾਲ ਹੁੰਦੇ ਪਏ ਨੇ, ਤੇ ਪਰ ਮੈਂ ਰੋਜ਼ ਜਿਹੜੇ ਆਪਣੇ ਟਮਾਟਰ ਤੋੜ ਕੇ ਪਾਉਂਦੀ, ਹਰੇ ਵੀ ਹੁੰਦੇ ਬਹੁਤ ਜ਼ਿਆਦਾ ਲੱਗਦੇ, ਇੱਕ ਬੂਟਾ ਲੇਕਿਨ ਟਮਾਟਰ ਬਹੁਤ ਜ਼ਿਆਦਾ ਲੱਗਦੇ, ਤੇ ਰੋਜ਼ ਜਿਹੜੇ ਦੋ ਚਾਰ ਤੋੜ ਕੇ ਫਿਰ ਤੜਕੇ 'ਚ ਪਾ ਲਈਦੇ ਤੇ ਬਹੁਤ ਜ਼ਿਆਦਾ ਟੇਸਟ ਬਣ ਜਾਂਦਾ ਥੋੜ੍ਹਾ। ਹੁਣ ਤੜਕੇ ਦੀ ਤਿਆਰੀ ਕਰੀਏ ਫਿਰ।
ਮੈਂ ਉਹਦੇ ਫੋਨ ਲਾਉਣ ਡਿਆ, ਮੈਂ ਕੋਠੇ ਤੇ ਲੱਗਣ ਡਿਆ, ਮੈਂ ਚਾਹੇ ਆਪਣੀ ਪੈਲੀ ਤੇ ਜਾਂ ਗੁਰਨਾਮੇ ਵਾਲੀ ਤੇ, ਮੈਨੂੰ ਫੋਨ ਹੀ ਲਾਇਆ।
ਇੱਥੇ ਬਾਲ ਬੜਾ ਤਗੜਾ ਉਠਿਆ ਧੂਏ ਦਾ ਭੈਣ ਚੋਦ ਆ ਵੀ ਉਧਰ।
ਤੇ ਮੈਂ ਥੋੜ੍ਹੀ ਵਿੱਚ ਕਲਿੱਪ ਐਡ ਕਰ ਦਿੱਤੀ ਸੀ ਜਿੱਥੇ ਡਰੋਨ ਡਿੱਗਿਆ ਸੀ, ਤੇ ਸਾਡੇ ਪਿੰਡਾਂ ਦੇ ਨਾਲ ਹੀ ਆ। ਤੇ ਵੇਖ ਸਕਦੇ ਜੇ ਵੀ ਕਿੰਨਾ ਵੱਡਾ ਟੋਇਆ ਪਾ ਦਿੱਤਾ ਸੀ, ਵੀਹ ਫੁੱਟ ਡੂੰਘਾ। ਤੇ ਜਿਹੜੀ ਨਾਲ ਲੱਗਦੀ ਕੋਠੀ ਸੀ ਉਹਦੇ ਵੀ ਸ਼ੀਸ਼ੇ ਟੁੱਟ ਗਏ ਨੇ। ਤੇ ਇੰਨਾ ਬਚਾਅ ਵਾ ਵੀ ਪਿੰਡ ਦੇ ਵਿੱਚ ਨਹੀਂ ਡਿੱਗਿਆ ਸੀ ਤੇ ਖਾਲੀ ਜਗ੍ਹਾ 'ਤੇ ਡਿੱਗਿਆ, ਤੇ ਚਲੋ ਨੁਕਸਾਨ ਜਿਹੜਾ ਘੱਟ ਹੋਇਆ। ਤੇ ਜੇ ਪਿੰਡ ਵਿੱਚ ਡਿੱਗ ਜਾਂਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ। ਤੇ ਵਾਹਿਗੁਰੂ ਦਾ ਸ਼ੁਕਰ ਆ ਵੀ ਜਿਹੜਾ ਜ਼ਿਆਦਾ ਨੁਕਸਾਨ ਨਹੀਂ ਹੋਇਆ। ਤੇ ਇੱਧਰ ਮੈਂ ਦਾਲ ਨੂੰ ਤੜਕਾ ਲਗਾ ਕੇ ਤੇ ਫਿਰ ਲੱਗ ਪਈ ਸਾਂ ਮੈਂ ਰੋਟੀ ਲਾਉਣ ਫਟਾਫਟ, ਕਿਉਂਕਿ ਧੁੱਪ ਆਉਣ ਲੱਗ ਪਈ ਸੀ। ਤੇ ਜਿੱਥੇ ਚਾਰ ਜਣਿਆਂ ਦੀ ਰੋਟੀ ਪੱਕਣੀ ਫਿਰ ਉਹ ਫਿਰ ਟਾਈਮ ਵੱਧ ਲੱਗ ਜਾਂਦਾ, ਤੇ ਇਸ ਕਰਕੇ ਮੈਂ ਫਟਾਫਟ ਜਿਹੜੀ ਰੋਟੀ ਬਣਾਈ, ਕਿਉਂਕਿ ਦੁਪਹਿਰੇ ਫਿਰ ਉਹਨਾਂ ਨੇ ਰੋਟੀ ਖਾਣ ਆਉਣਾ ਸੀ। ਤੇ ਤੁਸੀਂ ਵੀ ਆਪਣਾ ਸਾਰੇ ਜਣੇ ਆਪੋ ਆਪਣਾ ਖਿਆਲ ਰੱਖੋ, ਬੱਚਿਆਂ ਦਾ, ਮਾਲ ਡੰਗਰਾਂ ਦਾ, ਤੇ ਬਿਲਕੁਲ ਕਾਨੂੰਨ ਦੇ ਹਿਸਾਬ ਨਾਲ ਜੋ ਵੀ ਬਲੈਕ ਆਊਟ ਕਰਦੇ ਨੇ ਬਲੈਕ ਆਊਟ ਹੀ ਰਹੋ, ਕਿਉਂਕਿ ਕਿਸੇ ਦਾ ਨੁਕਸਾਨ ਨਾ ਹੋਵੇ।
ਲਓ ਜੀ, ਸ਼ਾਮਾਂ ਦੇ ਛੇ ਵੱਜ ਗਏ ਨੇ, ਤਾਂ ਆਪਾਂ ਨਹਾ ਕੇ ਹੁਣ ਹੋ ਗਏ ਹਾਂ ਫ੍ਰੀ ਤੇ ਇੱਧਰ ਰੱਖ ਦਿੱਤੀ ਫੇਰ ਚਾਹ। ਤੇ ਹੁਣ ਆਪਾਂ ਚਾਹ ਲੈ ਕੇ ਚੱਲੇ ਹਾਂ ਖੇਤਾਂ ਵਿੱਚ। ਉਹ ਜੇ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਦੀ ਸਪੋਰਟ ਕਰੋ।